ਖੋਲ ਆਪਦੇ ਹੱਥਾਂ ਨਾਲ, ਨਹੀਂ ਮਾਰੂੰਗਾ।
ਖੋਲ ਓਏ, ਆ ਦੇਖੋ ਇਹਨੂੰ।
ਖੋਲ ਇਹਨੂੰ ਭੈਣ ਚੋਦਾ, ਤੁਹਾਨੂੰ ਪਤਾ ਨਹੀਂ ਫਿਰ ਪਿੱਛੇ ਜੇ ਮਾਰੀਆਂ।
ਭੈਣ ਚੋਦ। ਓਏ ਆ ਦੇਖੋ, ਓਏ ਓਏ ਆ ਦੇਖੋ, ਸਾਰੇ ਕੱਢ।
ਆਹ ਦੇਖੋ ਬਈ ਕੈਪਸੂਲ ਪੁਲਿਸ ਜਿਹੜੇ ਕਹਿੰਦੇ ਆ, ਸਾਰੇ ਕੱਢ, ਸਾਰੇ ਕੱਢ, ਸਾਰੇ ਪੁੱਤ, ਸਾਰੇ ਕੱਢ, ਸਾਰੇ ਕੱਢ, ਤੈਨੂੰ ਕੁਛ ਨਹੀਂ ਕਹਿੰਦੇ।
ਮੈਂ ਕੱਢ ਕੱਢ ਕਢਾ ਕਢਾਉਣਾ, ਮੈਂ ਕਢਾਉਣਾ।
ਆ ਕਹਿੰਦੇ ਆ ਪੁਲਿਸ ਆ, ਸ਼ੇਅਰ ਕਰੋ ਆਪਣੀ ਬਾਈ, ਸ਼ੇਅਰ ਕਰ ਦੇ ਉਹਨੂੰ।
ਓਏ ਆ ਦੇਖੋ ਪੰਜਾਬ ਦੀ ਨੌਜਵਾਨੀ
ਆ ਲੈ ਬਈ ਫੜੀ ਯਾਰ, ਲਾਈਵ ਕਰੀ ਜਾਂਦਾ।
ਲਾਈਵ ਚਲੀ ਜਾਂਦਾ।
ਸ਼ਾਬਾਸ਼ ਸੀਰਿਆ, ਜਿਉਂਦਾ ਰਹਿ ਮੇਰਾ ਯਾਰ, ਜਿਉਂਦਾ ਰਹਿ।
ਕੱਢ ਕੱਢ।
ਵੈਰੀ ਗੁੱਡ, ਰੂਹ ਖੁਸ਼ ਕਰਤੀ ਸੀਰਿਆ ਓਏ।
ਆਈ ਖੋਲ ਖੋਲ, ਕੱਲਾ ਕੱਲਾ ਖੋਲ।
ਇਹ ਭੈਣ ਚੋ ਬਾਈ ਉਰੇ ਲਿਆ ਆ।
ਓਏ ਬੰਦੇ
ਕਹਿੰਦੇ ਮਾਨਸਾ ਚ
ਹਟਦੇ ਨਹੀਂ ਸੀ, ਭੈਣ
ਦਾ ਫੜ ਕੇ ਉਹਦੀ ਮਾਂ ਦੀ
ਨਸ਼ਾ ਨਹੀਂ,
ਦੀ ਲੰਨ
ਲੰਨ ਚੋਦਾਂਗੇ।
ਲੌਂਡੇ ਲੀਡਰ ਕਹਿੰਦੇ ਨੇ। ਇੱਧਰ ਰੱਖਤਾ ਮੈਂ।
ਓਏ ਆ ਪੰਜਾਬ ਦੇ ਲੋਕੋ, ਆਹ ਦੇਖ ਲਓ ਓਏ।
ਆ ਦੇਖ, ਆ ਜ਼ਹਿਰ ਜਾਂਦਾ ਹੈ।
ਓਏ ਆ ਜ਼ਹਿਰ ਜਾਂਦਾ ਤੁਹਾਡੇ ਜਵਾਕਾਂ ਨੂੰ, ਕਿਉਂ ਨਹੀਂ ਬੋਲਦੇ ਹਲੇ ਵੀ ਯਾਰ?
ਜਿਹੜੇ ਕਹਿੰਦੇ ਨੇ ਨਸ਼ਾ ਨਹੀਂ, ਆ ਕਿੱਥੋਂ ਲੈ ਕੇ ਆਇਆ?
ਓ ਬੋਲ ਪਾ।
ਆ ਦੇਖੋ ਕਿੱਥੋਂ ਲੈ ਕੇ ਆਇਆ। ਚਲੋ ਸਾਲਾ ਮੇਰਾ ਮੁੰਡੇ ਦਾ ਸ- ਸਵੇਰੇ ਸਵੇਰੇ ਤੁਹਾਡੇ ਮਗਰ ਲੱਗੇ ਆ ਪੁਲਿਸ ਭੈਣ ਚੋਦੀ।
ਨਹੀਂ ਨਹੀਂ, ਉਹ ਤੜਕੇ ਦੇ ਬਾਈ ਮਗਰ ਫਿਰਦੇ ਉਹਨਾਂ ਦੇ, ਕਦੇ ਕਹਿੰਦੇ ਝਰੀਰ ਆ ਜਾਓ, ਕਦੇ ਕਹਿੰਦੇ ਮਾਨਸਾ ਜਾਓ।
ਸਵੇਰ ਦੇ ਲੱਗੇ ਅਸੀਂ ਦਸ ਬੰਦੇ।
ਤੇ ਹਲੇ ਭੱਜ ਗਏ ਬੰਦੇ।
ਇਹ ਆਇਆ ਵਿਚਾਰਾ ਜੋਗੇ ਤੋਂ, ਮੈਨੂੰ ਉਹਨੇ ਕੱਪੜੇ ਨਹੀਂ ਪਾਉਣ ਦਿੱਤੇ।
ਦੇਖ ਲਓ ਬਾਈ, ਥੋੜੇ ਨਹੀਂ ਘੜੇ ਨਹੀਂ, ਪੰਜ ਕੈਪਸੂਲਾਂ ਦੀ ਆ, ਪੰਜ ਕੈਪਸੂਲਾਂ ਦੀ
ਦੇਖ ਲਓ, ਇਹ ਬੂਟ ਵੀ ਨਹੀਂ ਪਾਏ ਹੋਏ, ਮੈਂ ਐਂ ਚੱਲਿਆ ਹੈਗਾ।
ਪੰਡ ਕੈਪਸੂਲਾਂ ਦੀ ਆ ਓਏ।
ਨਿਕਲੀ ਆ, ਥੋੜੇ ਘੜੇ ਨਹੀਂ।
ਇਹ ਕਿਹੜੇ ਕਹਿੰਦਾ ਨਸ਼ਾ ਕੱਲ ਮੀਰਪੁਰੋਂ ਫੜਿਆ ਸੀ, ਅੱਜ ਇਹਨੇ ਮੈਨੂੰ ਜੋਗੇ ਤੋਂ ਚੱਲਿਆ, ਬੰਦੇ ਲਾਏ ਪਿੱਛੇ ਦੇਖ ਕੇ ਨਾ ਕਿਹੜੀ ਮੈਡੀਸਨ ਤੋਂ ਲੈ ਕੇ ਆਏ, ਮੈਡੀਕਲ ਦਾ ਨਾਲ ਉਹ ਵੀ ਆ ਗਿਆ ਫਿਰ।
ਹਾਂ, ਆਹ ਦੇਖੋ ਓਏ, ਓਏ ਆਹ ਪੰਜਾਬ ਦੇ ਲੋਕੋ, ਤੁਹਾਡੇ ਜਵਾਕਾਂ ਨੂੰ ਦਿੰਦੇ ਆ ਆਹ।
ਸਾਰਾ ਕੁਛ ਆਯੂ ਥਾਣੇ ਚ ਵੀ।
ਆਹ ਲੈ ਲੋ, ਲੈ ਲੋ, ਲਿਆ ਮਾੜਾ ਜਿਹਾ ਪੜਾਈਏ।
ਔਰ ਲਿਆ ਭਾਈ, ਆ ਲਿਆ ਪੜਾਈਏ ਪੱਤੇ। ਆ ਦੇਖ ਸਗਨੇਰ ਸਗਨੇਚਰ ਆ, ਇਕੱਠੇ ਕਰਨ ਅੜੂ ਅੜੂ ਆ, ਇਹਨੂੰ ਇਕੱਠੇ ਕਰ।
ਉਹ ਗੱਡੀ ਮਗਰ ਲੱਗੀ ਹੋਈ ਆ, ਜੇ ਉਹ ਬੰਦਾ ਨਾ ਅੜਿਆ ਨਾ, ਅੜੂ ਲਿਆ, ਨਹੀਂ ਤੈਨੂੰ ਜਾਣ ਨਹੀਂ ਦਿੰਦੇ ਕਦੇ।
ਆ ਗਿਣੀ ਬਾਈ ਯਾਰ, ਆ ਗਿਣੀ ਬਾਈ, ਗਿਣੀ ਗਿਣੀ ਕਿੰਨੇ ਨੇ ਇਹ ਆਪਦੇ ਹੱਥ ਨਾਲ।
ਗਿਣੀ ਕਿੰਨੇ ਗਿਣਿਓ ਗਿਣੋ।
ਬਾਅਦ ਚ ਪੈ- ਗਿਣ ਕੇ ਰੱਖ ਦੇ ਨੂੰ ਕਹਾ। ਇੱਕ, ਦੋ, ਤਿੰਨ, ਚਾਰ, ਪੰਜ, ਆਪ ਹੀ ਦੱਸ ਦੇ ਕਿੰਨੇ ਆ ਇਹ।
ਐ ਨਹੀਂ ਝੋਟੇ ਗਿਣੇ ਜਾਣੇ। ਕਿੰਨੇ ਲੈ ਕੇ ਆਇਆ ਓਏ, ਦੱਸ।
ਇਹਨੂੰ ਫੜ ਕੇ ਰੱਖਿਓ, ਬੰਨ ਲੈ ਇਹਨੂੰ, ਕਿਤੇ ਭੱਜ ਨਾ ਜਾਵੇ।
ਓਏ ਆਹਾ ਤੁਹਾਡੇ ਜਵਾਕਾਂ ਨੂੰ ਬਰਬਾਦ ਕਰਦੇ ਆ ਆਹ।
ਕੁੱਟਣਾ ਨਹੀਂ ਸੀ, ਮਾਰਨਾ ਨਹੀਂ। ਚੱਲ ਆਪਾਂ ਆਪਾਂ ਕਾਹਨੂੰ ਮਾਰਨਾ ਤਾਂ ਗਰੀਬ ਬੰਦੇ ਦਿਹਾੜੀ ਤੇ ਰੱਖਿਓ ਨੇ। ਮੈਡੀਕਲ ਦੱਸੀ ਕਿਹੜੇ ਤੋਂ ਲੈ ਕੇ ਆਇਓ।
ਉੱਥੇ ਚੱਲਾਂਗੇ,
ਉਹ ਤੋਂ ਉਹ ਵੀ ਦੱਸੂਗਾ ਆਪਦਾ, ਉਹ ਲੈ ਕੇ ਉਹਨੂੰ ਫੜ ਕੇ ਲਿਆਉਣਗੇ ਬੰਦੇ ਕਿਸੇ ਨੇ।
ਲਿਆਉਣਗੇ ਫੜ ਕੇ।
ਕਿੱਥੇ ਭਾਜੂਗਾ ਉਹ ਖੇਤਾਂ ਵਿੱਚ ਦੀ?
ਆਹ ਦੇਖ ਲਓ ਮਾਤਾ, ਤੁਹਾਡੇ ਜਵਾਕਾਂ ਨੂੰ ਜ਼ਹਿਰ ਦਿੰਦੇ ਨੇ, ਦੇਖ।
ਇਹ ਆਪਣੇ ਬੱਚਿਆਂ 'ਚ ਹੀ ਪਹੁੰਚਣਾ ਸੀ।
ਓਏ ਆਹ ਦੇਖੋ, ਆਹ ਦੇਖੀ।
ਆਹ ਦੇਖ, ਇਹ ਬੁੱਧੀਜੀਵੀ ਪੰਜਾਬ ਦੇ ਲੋਕ ਨੇ ਜਿਹੜੇ ਬਾਲੇ ਸਿਆਣੇ ਕਹਿੰਦੇ ਨੇ jhota ਆਹ ਆ ਸੀਰੇ ਦਾ ਆ ਸੀਰਾ ਸਵੇਰੇ ਵਿਚਾਰ ਤੁਰਿਆ, ਇਹ ਕਿੱਥੋਂ ਤੁਰਿਆ?
ਓਏ ਆਹ ਦੇਖੋ, ਆਹ ਗਦਾਰ। ਹਾਂ ਹਾਂ, ਉਹ ਤੜਕੇ ਦੇ ਤੁਰੇ ਫਿਰਦੇ ਆ ਤਿਉਹਾਰ ਦੇ ਦਿਨ ਤੇ।
ਜੋਗੇ ਤੋਂ। ਸਾਲਾ ਕਹਿੰਦਾ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ।
ਕਿਵੇਂ ਫੜੇ ਕਹਿੰਦੀ ਇਹ?
ਫੜੇ ਮਸਾਂ ਫੜੇ ਨੇ ਸਾਲੇ, ਕੀ ਪੁੱਛਦਾ ਹੈ?
ਇੱਧਰ ਬਾਬਾ ਆਉਂਦੇ ਆ।
ਆ ਭੱਜ ਗਿਆ ਸਾਲਾ।
ਹਾਂ,
ਫੜ- ਆ ਲਿਆਂਦਾ, ਆ ਲਿਆਂਦਾ, ਆ ਲਿਆਂਦਾ।
ਆ ਜਾਓ, ਲਿਆਂਦਾ, ਕੀ ਗੰਦ ਪਾਇਆ ਸਾਲਿਆ ਨੇ। ਭੱਜ ਗਿਆ ਓਏ, ਆਪ ਨਾ ਭੱਜ।
ਉਹ ਕਿੱਥੇ ਵਗ ਜੂਗਾ ਉਹ? ਓਏ ਇੱਥੇ ਨਾ
ਆ ਪੁਲੀ ਥੱਲੇ ਵੜ ਗਿਆ ਉਹ, ਸੂਏ ਵਾਲੀ ਥੱਲੇ।
ਉਹ ਤੁਸੀਂ ਜਾਓ ਯਾਰ, ਇੱਕ ਮਿੰਟ ਮੋਬਾਈਲ ਲੈ ਕੇ ਜਾ ਤੂੰ ਆਪਦਾ, ਮੇਰਾ ਇੱਥੇ ਚੱਲੀ।
ਆਏ ਕਿਵੇਂ ਵਗ ਜੂ?
ਭੈਣ ਦੀ ਲੰਨ
ਆਈ ਨੂੰ ਮੋਬਾਈਲ ਨੂੰ ਆਈ ਆਏ ਕਿੱਥੋਂ ਬਾਈ ਮੋਟਰਸਾਈਕਲ ਚੱਕ ਜਾਂਦੇ ਨੇ।
ਦੇਖ ਲੈ ਭੈਣ ਚੋਦਾ ਕੰਮ ਦੇਖ ਲੈ। ਕਿੰਨੇ ਨੇ? ਓਏ ਆ ਚਲਾ ਨਾ ਆਪਣਾ ਹੀ ਇਹ। ਆਪਣਾ ਤਾਂ ਗਏ ਹੋਏ ਨੇ।
ਨੰਬਰ ਲਓ ਇਹਦੇ ਕੋਲੋਂ।
ਉਹ ਲਿਆਂਦਾ, ਉਹ ਬੱਲੇ ਝੋਟਿਓ, ਵੈਰੀ ਗੁੱਡ ਲਿਆਂਦਾ।
ਉਹ ਵੈਰੀ ਗੁੱਡ।
ਮੇਰੀ ਗੱਲ ਸੁਣ, ਪੂਰਾ ਕੋਲੋਂ ਬਾਈ ਕੋਈ ਪੱਤਾ ਨਾ ਬਾਈ ਬਣਾ
ਉਹ ਬਾਈ ਪੱਤਾ ਨਾ ਚੱਕ ਲੈ ਤੋਂ ਵਿੱਚੋਂ।
ਓ ਬਾਈ ਫੜਾਈ ਮਾਰ ਬਣੀ ਚੱਲੀ ਜਾਂਦੀ ਆ।
ਕਾਦੀ ਬਣੀ ਜਾਂਦੀ ਆ।
ਇਧਰ ਨਹੀਂ ਫੜ ਕੇ ਰੱਖੋ ਨੂੰ। ਚੱਲ ਵੀ ਬਾਈ, ਚੱਲ ਵੀ। ਆਹ ਦੇਖੋ, ਇੱਕ ਆਹ ਲੈ ਕੇ ਆਇਆ ਸੀਗਾ ਇੱਧਰ ਜਮੂਰਾ।
ਬਾਈ ਮੈਂ ਨਹੀਂ ਲੈ ਕੇ ਆਇਆ ਬਾਈ ਵੀਰੇ, ਮੈਨੂੰ ਤੂੰ ਜਾਣਦਾ ਵੀ ਆ ਬਾਈ, ਮੈਂ ਉਹਦੇ ਹੁਣੀ ਨਾਲ ਉਹਦੇ ਮਿਲਿਆ ਸੀ, ਮੈਂ ਲੈ ਕੇ ਨਹੀਂ ਆਇਆ।
ਹੋਰ ਕੌਣ ਲੈ ਕੇ ਆਇਆ? ਕੋਲੇ ਦੇ ਕਰਕੇ
ਸੌਣ ਲੱਗੇ, ਮੈਂ ਤਾਂ
ਮਾ
ਆਹ ਮੁੰਡੇ ਸਾਡੇ ਕੋਲੇ ਆ ਕੇ ਖੜੇ ਨੇ।
ਕਿਹੜਾ ਪਿੰਡ ਤੇਰਾ?
ਬਾਲ ਰਾਜਾ ਰੋਦੇ ਹਣੀ ਕੋਲ। ਇੱਕ ਮਿੰਟ, ਇੱਕ
ਓਏ, ਇੱਕ ਮਿੰਟ, ਮੈਂ ਦੱਸ ਲੈ ਕੇ ਕੌਣ ਆ? ਇਹ ਲੈ ਕੇ ਆ ਕਿ ਤੂੰ ਲੈ ਕੇ ਆਇਆ?
ਹੁਣ ਬਾਈ ਮੈਂ ਨਹੀਂ ਲੈ ਕੇ ਆਇਆ।
ਤੂੰ ਮੋਟਰ ਤੋਂ ਭੱਜ ਕੇ ਉਤਰਿਆ ਭੈਣ ਚੋਦਾ, ਤੂੰ ਤਾਂ
ਬਾਈ ਮੈਨੂੰ ਕੀ ਪਤਾ ਸੀ ਵੀ ਕੀ ਹੋ ਗਿਆ।
ਇਹ ਦੋਨੇ ਕਿੱਥੇ ਸੀ?
ਸੱਚ ਦੱਸ ਦੇ, ਕਿੱਥੋਂ ਲੈ ਕੇ ਆਇਆ ਮੈਡੀਕਲ ਤੋਂ?
ਕਿੱਥੋਂ ਲੈ ਕੇ?
ਛੱਡ ਦਾਂਗੇ ਉਹਦੀ ਨਾਲ ਦੀ ਨਾਲ।
ਗੱਲ ਤਾਂ ਸੁਣ ਲੈ।
ਮੇਰਾ ਨੂੰ ਪਤਾ ਮੈਂ ਵਾਸਤਾ ਨਹੀਂ ਲਾਉਂਦਾ।
ਤੂੰ ਇਹ ਵੀਹ ਵੀਹ ਡੱਬੇ ਕਹਿੰਦੇ ਲੈ ਕੇ ਆਉਂਦੇ ਆ, ਵੀਹ ਵੀਹ ਦਸ ਦਸ ਡੱਬੇ ਜਵਾਕਾਂ ਨੂੰ ਦੇਣ ਨੂੰ, ਗਾਹਾਂ ਪਕਿਆਉਣ ਨੂੰ ਲੈ ਕੇ ਆਉਂਦੇ ਆ।
ਆ ਸਾਹਮਣੇ।
ਓ ਬੇੜਾ ਬਹਿ ਜਾਓ ਯਾਰ, ਆ ਦੇਖੀ ਓਏ, ਆ ਦੇਖ ਲਓ ਯਾਰ।
ਚੁੱਪ ਕਰ ਜਰਾ, ਬੋਲਣਾ ਬਾਈ। ਹਾਏ, ਸਰਕਾਰ ਕਹਿੰਦੀ ਆ, ਪੁਲਿਸ ਕਹਿੰਦੀ ਆ ਵੀ ਇਹ ਨਸ਼ਾ ਨਹੀਂ ਹੈਗਾ। ਆ ਕੀ ਆ ਇਹ? ਇਹ ਕਿਹਨੇ ਫੜਨਾ ਹੈ? ਇਹ ਪੁਲਿਸ ਨੇ ਫੜ
ਆਹ ਦੇਖ, ਦੇਖੀ, ਇਹ ਵਧੀਆ ਵਧੀਆ ਕਰੋ ਭਾਈ।
ਆ ਸਾਰੇ ਪਾਲੋ ਬਾਈ।
ਆ ਪਾਓ ਇਹਨੂੰ, ਪਾਓ ਇਹਨੂੰ,
ਚੱਕੋ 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 ਸਾਰੇ
ਇਹਨੂੰ ਵਿੱਚ ਪਾਓ, ਇਹਨੂੰ ਵਿੱਚ ਪਾਓ। ਭਾਈ ਦੇ ਤੂੰ ਦੱਸ ਫਿਰ।
ਖੜ ਜਾ, ਖੜ ਜਾ।
ਭਾਈ ਆ ਝੋਲਾ ਚੱਕੋ।
ਤੋਂ ਪਰੇ ਨਹੀਂ ਜਾ ਸਕਦਾ, ਮੈਨੂੰ ਮੇਰੇ ਛਿੱਤਰ ਪੈਣਗੇ ਐਵੇਂ।
ਬਾਈ ਇਹਨਾਂ ਦੇ ਕੋਈ ਮਾਰਿਓ ਨਾ।
ਬਾਈ ਉਹ ਮੁੰਡਾ।
ਓਏ ਉਰੇ ਆ, ਉਰੇ ਆ, ਉਰੇ ਆ। ਸੁਣ, ਆ ਪਿੰਡ ਦੇ ਸਰਪੰਚ ਨੂੰ ਸੱਦੋ ਪਹਿਲਾਂ ਤਾਂ, ਕਿਹੜਾ ਹੈਗਾ?
ਸਰਪੰਚ ਉਹ ਆ।
ਬੁਲਾਓ ਉਰੇ ਸਰਪੰਚ ਨੂੰ, ਪੁਲਿਸ ਸੱਦੋ ਉਰੇ, ਪੁਲਿਸ ਉਰੇ ਆਊ ਲਾਣ।
ਮੇਰਾ ਮਾਰ।
ਅੱਛਾ ਓਏ,
ਜਿਹੜੇ ਕਹਿੰਦੇ ਪੰਮੇ ਕਿਹੜਾ ਕਹਿੰਦਾ ਸੀ, ਉਹਨਾਂ ਨੂੰ ਸੱਦ ਕੇ ਲੱਭਣਾ। ਆਏ ਨਹੀਂ, ਆਏ ਮਾਰ ਕੇ ਬਾਗੇ ਸੀ ਘਰੇ।
ਆਪਾਂ ਪੰਮੇ ਆ ਸਾਰੇ ਪਿੰਡ ਚ ਮਨਾਦੀ ਕਰਕੇ ਜਾਵਾਂਗੇ, ਖੜੇ ਰਹੋ ਇੱਥੇ, ਬਹੁਤ ਨਸ਼ਾ ਹੈ।
ਜਿਹੜਾ ਵੇਚਦਾ ਸੱਦੋ।
ਤੂੰ ਮੈਨੂੰ ਐਂ ਦੱਸ ਦੇ, ਮੈਡੀਕਲ ਦਾ ਨਾਂ ਦੇ ਲੈ ਕੇ, ਚੁੱਪ ਕਰਕੇ।
ਵੇਚਦਾ ਜਿਹੜਾ ਹੈਗਾ ਮੈਡੀਕਲ ਦੇ ਨਾਲ ਕੋਈ ਨਹੀਂ ਲੈਂਦਾ ਮੈਂ, ਠੀਕ ਆ?
ਮੈਡੀਕਲ ਦਾ ਨਾਂ ਹੋਰ ਨਾ ਮਾਰਿਓ ਕੋਈ ਇੱਥੇ।
ਮੈਡੀਕਲ ਨਾ ਨਾ ਬਾਬਾ, ਮੇਰੀ ਗੱਲ ਸੁਣ ਲੈ ਬਾਈ, ਮੈਨੂੰ ਬਾਈ
ਤੈਨੂੰ ਸਾਰੀ ਉਮਰ ਜ਼ਮਾਨਤ ਨਹੀਂ ਹੋਣੀ ਜੋ।
ਬਾਈ ਮੇਰੀ ਗੱਲ ਤਾਂ ਸੁਣ ਲਓ।
ਦੱਸ ਦੇ ਕਰੇਗਾ ਪੁਲਿਸ ਕਿੱਥੋਂ ਘਰੇ ਬਣਾਉਣਾ ਤੂੰ ਇਹ?
ਜਿਹੜਾ ਮੁੰਡਾ ਭੱਜ ਗਿਆ।
ਉਹ ਪਾਣੀ ਲੈ ਕੇ ਆਈ ਉਹ ਢਾਬੇ ਤੋਂ ਯਾਰ।
ਪਾਣੀ ਲੈ ਕੇ ਆਈ ਯਾਰ।
ਓਏ ਯਾਰ, ਸੋਥੋਂ ਦੋ ਬੰਦਿਆਂ ਬਗੈਰ ਤੀਜਾ ਕੋਈ ਬੰਦਾ ਮੋਟਰਸਾਈਕਲ, ਤੁਹਾਡੀ ਸਾਰੀ ਲਾਈਵ ਵੀਡੀਓ ਉੱਤੇ ਚਲੀ ਜਾਂਦੀ ਹੈ।
ਮੈਂ ਤਾਂ
ਨਾ ਮਾਰੋ।
ਇੱਕ ਹੋਰ ਬੰਦਾ ਸੀਗਾ, ਇੱਕ ਹੋਰ ਬੰਦਾ ਸੀਗਾ।
ਹੋਰ ਸੀਗਾ, ਉਹ ਕਿੱਥੇ ਉਹ ਗੱਡੀ ਚ ਬਾਈ, ਮੈਂ ਤਾਂ ਸੌਣ
ਹੋਰ ਸੀ? ਉਹ ਕਿੱਥੇ ਭੱਜਿਆ ਸਰਿੰਦਰ? ਉਹ ਬੰਦਾ ਦਿਖਿਆ ਨਹੀਂ ਤੈਨੂੰ?
ਆਹੀ ਤਾਂ ਹੈਗਾ ਸੀ ਉਹ ਨਹੀਂ, ਆਹੀ ਸੀਗਾ, ਦੋ ਸੀਗੇ, ਦੋ ਸੀਗੇ।
ਉਹ ਇੱਕ ਹੋਰ ਵੀ ਆ। ਉਹ ਤਿੰਨ ਸੀ।
ਓਏ ਇੱਥੋਂ
ਤਿੰਨ ਜਣੇ ਸੀ, ਇਹ ਤਿੰਨ ਜਣੇ ਸੀ, ਤਿੰਨ ਸੀਗੇ। ਇੱਕ ਇਹਦੇ ਨਾਲ ਵਾਲਾ ਹੈ ਨਹੀਂ ਇਹ ਇਹ ਗੱਡੀ ਤੇ ਸੀ।
ਮੇਰੇ ਨਾਲ ਦਾ।
ਓਏ ਇਹ ਗੱਡੀ ਤੇ ਆਇਆ ਸੀਗਾ। ਇਹ
ਗਲਤ ਕੰਮ ਹੈ, ਇਹ ਗਲਤ ਕੰਮ ਹੈ ਇਹ ਤਾਂ।
ਓਏ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਾਗ ਓਏ, ਥੱਬਿਆਂ ਦੇ ਥੱਬੇ
ਇੱਧਰ ਨੂੰ ਯਾਰ, ਇੱਧਰ ਨੂੰ।
ਟੱਪਣੀ ਦੇ ਥਾਣੇ ਕੋਲ ਦੀ ਭੈਣ ਦੀ ਪੰਡ ਲੈ ਕੇ।
ਪੰਡ ਹੁਣ ਹੋਣੀ।
ਮਰ ਬਾਗ ਨਾ ਆਪਣੇ ਨਾਲ ਕਿੱਧਰ ਗਏ?
ਬਾਈ ਉਹੀ
ਆ ਸੀ, ਆ ਸੀ। ਓ ਚੱਲਾ ਲੈ ਆਪਣਾ, ਸਾਰੇ ਇਕੱਠੇ ਕਿਉਂ ਜਾਂਦੇ ਹੋ ਯਾਰ? ਬੰਦ ਕਰ ਦੇ ਯਾਰ ਵੀਡੀਓ। ਓਏ।